ਉ ਸਰਨਾਈ ਇੱਕ ਅਰਦਾਸ ਬਾਖ ਕੀਰਤ ਕੀ ਗੋਰੇ RAM ਦਾਸ ਰਾਖੋ ਸਰਨਾਈ ਸੁਖੁ ਤਲ ਗੁਰ ਸੇਵੀਐ ਅਹਿਸ ਸਹਜ ਸੁਭਾਇ ਦਰਸ਼ਨ ਪਰਸੇ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵਸਿ ਫਤਖ ਸੰਮਦੀ ਨੂਰ ਅਰਸੋ ਹੁਰਸੋ ਝਟੀਆ ਤਦਿ ਡਿਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਹੈ ਸਜਣ ਸੱਚਾ ਪਾਤਸ਼ਾਹ ਸਿਰ ਸ਼ਾਨ ਦਾ ਸ਼ਾਹ ਜਿਸ ਪਾਸ ਬਹਿਠਾ ਸੋਹੀਏ ਸਬਨਾ ਦਾ ਵੀਰ ਸਜਣ ਸੱਚਾ ਪਾਤਸ਼ਾਹ ਸਿਰਸ਼ੋ ਦਾਸ਼ਾ ਜਿਸ ਪਾਸ ਮਹਠਿਆ ਸੋਹੀਐ ਸਭਨਾਂ ਦਵੀਸਾ satnam sri ਜਬ ਜਰੀਏ ਤਬ ਹੋਏ ਪਸਮ ਤਨ ਰਹਿ ਕਿਰਮ ਦਲ ਖਾਈ ਕਚੀ ਗਗਰ ਨੀਰ ਪਰਤ ਹੈ ਇਹ ਤਨ ਕੀ ਇਹ ਹੈ ਬਡਾਈ ਜਬ ਜਰੀਆ ਤਬ ਹੋਏ ਭਸਮ ਤਨ ਰਹਿ ਕਿਰਮ ਦਲ ਖਾਈ ਗਗਰ ਨਿਰਪਰਤ ਹੈ ਇਹ ਧਨ ਕੀ ਹੇ ਭਈਆ ਫਿਰ ਤਾ ਫੁੱਲਿਆ ਫੁੱਲਿਆ ਜਬ ਦਸ ਮਾਸ ਉਰਦ ਮੁਖ ਰਹਤਾ ਠੋਰ ਰਸ ਜੋਰ ਜੋਰ ਧਨ ਕੀਆ ਮਰਤੀ ਬਾ ਅਗ ਸੱਜਣ ਸੁਹਿਲਾ ਮਰ ਘਟ ਲਾ ਸਭ ਲੋਗ ਕਹਿਤ ਕਬੀਰ ਸੁਨ ਹੋ ਰੇ ਪ੍ਰਾਨੀ ਪਰੇ ਕਾਲ ਗ੍ਰਸ ਕੂਆ ਝੂਠੀ ਮਾਇਆ ਆ ਜਿਉ ਨਲਨੀ ਬ੍ਰਹਮ ਸੁਆ ਕਹਤ ਕਬੀਰ ਸੁਨੋ ਰੇ ਪ੍ਰਾਨੀ ਪਰੇ ਕਾਲ ਗਰਸ ਕੂਆ ਛੁੱਟੀ ਮਾਇਆ ਆਪ ਬੰਧਾਇਆ ਜੋ ਨਲਨੀ ਸੋ ਵਾਹੀ ਗੁਰੂ ਜੀ ਕੀ ਫਤਿਹ ਜਬ ਜਰੀਏ ਤਦ ਹੋਏ ਭਸਮ ਤਨ ਰਹਿ ਕਿਰਮ ਦਲ ਕੱਚੀ ਗੱਗਰ ਨੀਰ ਪਰਤ ਹੈ ਇਹ ਤਨ ਕੀ ਇਹ ਹੈ ਬਡਾਈ ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ